ਇੱਕ ਦੋਸਤ ਦੇ ਵੱਲੋਂ ਆਖਿਆ ਜਾਂਦਾ ਹੈ ਕਿ ਮੇਰੀ ਪਤਨੀ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਤੇ ਉਹ ਮੋਬਾਈਲ ਚਲਾਉਂਦੀ ਰਹਿੰਦੀ ਹੈ, ਜਿਸ ਤੋਂ ਬਾਅਦ ਦੂਸਰੇ ਦੋਸਤ ਨੇ ਮਜ਼ਾਕ ਦੇ ਤੌਰ ਤੇ ਸਿਰਫ ਇੰਨਾ ਕਹਿ ਦਿੱਤਾ ਕਿ ਉਸ ਨੂੰ ਵੀ ਇੱਕ ਪੈਗ ਲਗਾ ਦਿੰਦੇ ਆ। ਆਖਿਰਕਾਰ ਮਾਮਲਾ ਕੀ ਸੀ, ਇਸ ਤੋਂ ਬਾਅਦ ਕੀ ਹੁੰਦਾ ਹੈ, ਇਹ ਸਾਰੀ ਗੱਲਬਾਤ ਇਸ ਖਬਰ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਛੋਟਾ ਜਿਹਾ ਮਜ਼ਾਕ ਕਰਨਾ ਇੱਕ ਦੋਸਤ ਨੂੰ ਕਿੰਨਾ ਮਹਿੰਗਾ ਪੈ ਗਿਆ ਕਿ ਉਸ ਦੀ ਜਾਨ ਲੈ ਲਿੱਤੀ ਜਾਂਦੀ ਹੈ। ਜਾਂ ਦੋਸਤ ਉਸ ਦੇ ਵੈਰੀ ਬਣ ਗਏ, ਜ਼ਹਿਰੀਲੀ ਚੀਜ਼ ਪਿਆ ਦਿੱਤੀ। ਮਜ਼ਾਕ ਸਿਰਫ ਇ- ਇੰਨਾ ਸੀ ਕਿ ਉਸਨੇ ਉਸਦੀ ਪਤਨੀ ਨੂੰ ਲੈ ਕੇ ਇੱਕ ਛੋਟਾ ਜਿਹਾ ਮਜ਼ਾਕ ਕੀਤਾ ਹੈ। ਜਾਂ ਮਾਮਲਾ ਪੰਜਾਬ ਦੇ ਇੱਕ ਪਿੰਡ ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਉੱਨੀ ਸਾਲ ਦੇ ਨੌਜਵਾਨ ਗੁਰਪਿਆਰ ਨੂੰ ਉਸਦੇ ਦੋਸਤ ਆਪਣੇ ਘਰ ਲੈ ਜਾਂਦੇ ਨੇ। ਬਹਿ ਕੇ ਰਲ ਕੇ ਸਾਰੇ ਦੋਸਤ ਸ਼ਰਾਬ ਪੀਂਦੇ ਨੇ। ਮਜ਼ਾਕ ਮਜ਼ਾਕ ਦੇ ਵਿੱਚ ਇੱਕ ਦੋਸਤ ਉੱਠ ਕੇ ਕਹਿੰਦਾ ਹੈ ਕਿ ਮੇਰੀ ਪਤਨੀ ਨੂੰ ਨੀਂਦ ਨਹੀਂ ਆਉਂਦੀ, ਉਹ ਪੂਰੀ ਰਾਤ ਮੋਬਾਈਲ ਚਲਾਉਂਦੀ ਰਹਿੰਦੀ ਹੈ। ਤਾਂ ਗੁਰਪਿਆਰ ਮਜ਼ਾਕ ਦੇ ਵਿੱਚ ਆਪਣੇ ਦੋਸਤ ਨੂੰ ਕਹਿੰਦਾ ਹੈ, ਭਾਬੀ ਨੂੰ ਵੀ ਇੱਕ ਪੈਗ ਲਗਾ ਦਿੰਦੇ ਆ। ਜਿਸ ਤੋਂ ਬਾਅਦ ਦੋਸਤਾਂ ਨੂੰ ਗੁੱਸਾ ਆ ਜਾਂਦਾ ਹੈ, ਉਸਦੀ ਗਰਦਨ ਤੋਂ ਫੜ ਕੇ ਕੁੱਟਮਾਰ ਕੀਤੀ ਗਈ। ਗੁਰਪਿਆਰ ਨੂੰ ਜ਼ਬਰਦਸਤੀ ਜ਼ਹਿਰੀਲੀ ਦਵਾਈ ਗਿਲਾਸ ਦੇ ਵਿੱਚ ਪਾ ਕੇ ਪਿਆਈ ਜਾਂਦੀ ਹੈ, ਜਿਸ ਤੋਂ ਬਾਅਦ ਉਸਦੀ ਹਾਲਤ ਵਿਗੜ ਗਈ। ਦੱਸਦੇ ਕਿ ਇਸ ਸੰਬੰਧੀ ਗੁਰਪਿਆਰ ਦੇ ਵੱਲੋਂ ਪੁਲਿਸ ਦੇ ਕੋਲ ਬਿਆਨ ਵੀ ਦਰਜ ਕਰਵਾਏ ਗਏ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਆਖਿਰਕਾਰ ਜ਼ਹਿਰੀਲੀ ਦਵਾਈ ਪੀਣ ਤੋਂ ਬਾਅਦ ਬਾਰਾਂ ਜੁਲਾਈ ਨੂੰ ਉਸਨੇ ਦਮ ਤੋੜ ਦਿੱਤਾ। ਜਾਂ ਪੁਲਿਸ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਸਿਰਫ ਪਰਚੇ ਦੀ ਖਾਨਾ ਪੂਰਤੀ ਕੀਤੀ, ਇਹ ਕਹਿਣਾ ਹੈ ਗੁਰਪਿਆਰ ਦੇ ਮਾਤਾ-ਪਿਤਾ। ਜਾਂ ਦੂਸਰੇ ਪਾਸੇ ਮਾਤਾ-ਪਿਤਾ ਦੇ ਵੱਲੋਂ ਇਨਸਾਫ ਨਾ ਮਿਲਦਾ ਦੇਖ ਲਾਸ਼ ਨੂੰ ਥਾਣੇ ਸਾਹਮਣੇ ਰੱਖ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਕੀ ਆਖਣਾ ਹੈ ਮਾਤਾ-ਪਿਤਾ ਦਾ, ਸੁਣਾ ਦਿੰਦੇ ਹਾਂ।
ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਅਨੋਖ ਸਿੰਘ ਜੀ।
ਕੀ ਗੱਲ ਕੀ ਹੋਈ ਹੈ ਜੀ, ਜਿਹੜਾ ਅੱਜ ਤੁਸੀਂ ਆਪਣੇ ਬੱਚੇ ਦੀ ਡੈੱਡ ਬੋਡੀ ਰੱਖ ਕੇ ਥਾਣੇ ਬਾਹਰ ਧਰਨਾ ਲਗਾਇਆ ਹੈ?
ਇਹ ਵੀਰ ਜੀ, ਨਾ ਸੁਣਵਾਈ ਹੋਣ ਤੇ ਅਸੀਂ ਇਹ ਡੈੱਡ ਬੋਡੀ ਰੱਖ ਕੇ ਇਹ ਧਰਨਾ ਲਗਾ ਰਹੇ ਹਾਂ। ਸਾਡੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਫਿਰ ਅਸੀਂ ਇੱਥੇ ਲੈ ਕੇ ਆਉਣਾ, ਫਿਰ ਹੀ ਇਹਨੂੰ ਵੇਖ ਕੇ ਕਰਨਗੇ ਕਾਰਵਾਈ।
ਬੱਚੇ ਨੂੰ ਕੀ ਹੋਇਆ ਕੀ ਸੀ? ਬੱਚੇ ਦੀ ਡੈਥ ਕਿਵੇਂ ਹੋਈ ਹੈ?
ਬੱਚੇ ਦੀ ਡੈਥ ਆ ਜੀ, ਮੁੰਡੇ ਸੀਗੇ ਦੋ ਕੁਟੀ ਪਿੰਡ ਦੇ, ਉਹ ਬੱਚੇ ਨੂੰ ਭਰਮਾ ਕੇ ਸੱਦ ਲੈਂਦੇ ਸੀਗੇ ਜੀ। ਉਹਨਾਂ ਨੇ ਰਾਤ ਨੂੰ ਸੱਦਿਆ ਸਾਡੇ ਮ- ਲੜਕੇ ਨੂੰ ਤੇ ਕੋਈ ਜ਼ਹਿਰੀਲੀ ਚੀਜ਼ ਦਿੱਤੀ ਆ ਠੰਡੇ 'ਚ ਪਾ ਕੇ, ਧੱਕੇ ਨਾਲ ਉਹਨੂੰ ਉਹਨਾਂ ਨੇ ਇਹਦੇ ਗਲੇ 'ਚ ਸਿੱਟੀ ਆ ਤੇ ਸਾਡਾ ਬੱਚਾ ਵੇਖ ਲਓ ਤੁਹਾਡੇ ਸਾਹਮਣੇ।
ਕਿੰਨੇ ਮਹੀਨੇ ਤੱਕ ਇਲਾਜ ਚੱਲਦਾ ਰਿਹਾ ਜੀ?
ਇਹਦਾ ਜੀ ਦੋ ਢਾਈ ਦੋ ਮਹੀਨੇ ਦਸ ਦਿਨ ਇਲਾਜ ਚੱਲਿਆ ਜੀ ਇਹਦਾ।
ਤੇ ਪਰ ਉਹਨਾਂ ਨੇ ਕੋਈ ਤੁਹਾਡੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਸੀ?
ਕੋਈ ਕਿਸੇ ਨੇ ਨਹੀਂ ਬਾਂਹ ਫੜੀ ਜੀ ਉਹਨਾਂ ਨੇ, ਕੋਈ ਨਹੀਂ ਆਇਆ। ਉਹ ਪਹਿਲਾਂ ਕਹਿੰਦੇ ਸੀ, ਪਹਿਲਾਂ ਕਹਿੰਦੇ ਸੀ ਅੰਕਲ ਜੀ ਇਹ ਸਾਡਾ ਬੇਲੀ ਹੈ, ਸਾਡਾ ਯਾਰ ਆ, ਬਾਅਦ ਦੇ ਵਿੱਚ ਕੋਈ ਕੁਛ ਨਹੀਂ।
ਕੋਈ ਪਤਾ ਲੈਣ ਵੀ ਨਹੀਂ ਆਏ? ਉਹ ਵੈਰੀ ਕਿਉਂ ਬਣ ਗਏ ਅਗਰ ਦੋਸਤ ਸੀ ਤਾਂ?
ਕੋਈ ਸਮਝ ਨਹੀਂ ਆਉਂਦੀ ਜੀ। ਇਹ ਤਾਂ ਇਹ ਤਾਂ ਹੁਣ ਪੁਲਿਸ 'ਚ ਕੰਮ ਕਰੇ ਆਪਦਾ ਤਾਂ ਫੇਰ ਹੀ ਪਤਾ ਲੱਗਣਾ।
ਐਫ ਆਈ ਆਰ ਦਰਜ ਹੋ ਗਈ ਹੈ ਜੀ?
ਨਹੀਂ ਸਰ, ਹੋ ਗਿਆ ਜੀ, ਹਾਂਜੀ, ਕੱਟਿਆ ਗਿਆ।
ਪਰਚਾ ਕੱਟਿਆ ਪਰ ਗ੍ਰਿਫਤਾਰ ਨਹੀਂ ਕਰ ਰਹੇ?
ਨਹੀਂ ਕਰ ਰਹੇ।
ਬੱਚੇ ਦੀ ਡੈਥ ਹੋਈ ਹੈ, ਕੀ ਲੱਗਦਾ ਸੀ ਤੁਹਾਡਾ?
ਇਹ ਮੇਰੇ ਭੂਆ ਜੀ ਦਾ ਬੇਟਾ ਜੀ।
ਕਿਵੇਂ ਡੈਥ ਕਿਵੇਂ ਹੋਈ ਹੈ?
ਇਹ ਇਹਦੇ ਦੋਸਤ ਨੇ ਹੈਪੀ ਤੇ ਹੈਰੀ, ਠੀਕ ਹੈ ਜੀ।
ਹੂੰ
ਇਹਨਾਂ ਨੇ ਘਰੇ ਬੁਲਾ ਕੇ ਇਹਨੂੰ ਕੁੱਟਿਆ ਮਾਰਿਆ ਹੈ, ਠੀਕ ਹੈ। ਇਹਨੂੰ ਜ਼ਹਿਰੀਲੀ ਦਵਾਈ ਜਿਵੇਂ ਪਾਰਾ ਕੱਲ ਦੀ ਰਿਪੋਰਟ ਦੇ ਵਿੱਚ ਆਇਆ ਹੈ, ਜਦੋਂ ਇਹਦੀ ਪੋਸਟਮਾਰਟਮ ਦੀ ਰਿਪੋਰਟ ਆਈ ਉਹਦੇ ਵਿੱਚ ਆਇਆ ਪਾਰਾ, ਠੀਕ ਹੈ ਜੀ।
ਪੋਸਟਮਾਰਟਮ ਦੀ ਰਿਪੋਰਟ 'ਚ ਪਾਰਾ ਆਇਆ?
ਹਾਂਜੀ, ਬਾਰਾਂ ਜੂ- ਅ, ਬਾਰਾਂ ਮਈ, ਠੀਕ ਹੈ ਜੀ, ਰਾਤ ਦੀ ਗਿਆਰਾਂ ਵਜੇ ਦੀ ਘਟਨਾ ਜੀ, ਠੀਕ ਹੈ ਜੀ। ਕੱਲ ਦੋ ਮਹੀਨਿਆਂ ਬਾਅਦ ਕੱਲ ਇੱਕ ਵਜੇ, ਠੀਕ ਹੈ ਜੀ, ਉਹਦੀ ਡੈਥ ਹੋਈ ਆ।
ਕਿੰਨੇ ਮਹੀਨੇ ਇਲਾਜ ਚੱਲਦਾ ਰਿਹਾ? ਦੋ ਮਹੀਨੇ?
ਦੋ ਮਹੀਨੇ ਜੀ। ਪਹਿਲਾਂ ਅਸੀਂ ਮੁਕਤਸਰ ਇਲਾਜ ਕਰਵਾਇਆ ਜੀ, ਉਸ ਤੋਂ ਬਾਅਦ ਫਰੀਦਕੋਟ ਆਈ, ਠੀਕ ਹੈ। ਕੱਲ ਰਾਤ ਦੁਪਹਿਰੇ ਇੱਕ ਵਜੇ ਨੇ ਉੱਥੇ ਬੋਰਡ ਹਸਪੀਟਲ ਫਰੀਦਕੋਟ ਉੱਥੇ ਸਾਹ ਛੱਡੇ ਜੀ।
ਕੀ ਮੰਗ ਕਰਦੇ ਹੋ?
ਅਸੀਂ ਵੀ ਇਨਸਾਫ ਦੀ ਮੰਗ ਚ ਕਰਦੇ ਹਾਂ। ਉਹਨਾਂ ਨੇ ਸਾਨੂੰ ਇੱਥੋਂ ਤੱਕ ਧਮਕੀ ਦਿੱਤੀ ਹੈ, ਕਹਿੰਦੇ ਕਿ ਅਸੀਂ ਪੈਸਾ ਚੜਾਇਆ, ਜਿੱਥੇ ਤੁਹਾਡੇ ਕੋਲ ਜੋ ਹੁੰਦਾ ਕਰ ਲਓ।
ਹੂੰ ਇਹ ਕਿੰਨੇ ਕਿੰਦੀ ਵਰਡਿੰਗ ਹੈ?
ਇਹ ਉਹਨਾਂ ਦੀ ਭਲਵਾਨਾਂ ਦੀ ਵਰਡਿੰਗ ਹੈ, ਜਿਨ੍ਹਾਂ ਨੂੰ ਇਹ ਭਲਵਾਨ ਭਲਵਾਨ ਕਹਿੰਦੇ, ਹੈਪੀ ਤੇ ਹੈਰੀ ਦੋਵੇਂ ਭਰਾ ਨੇ ਜੀ।
ਇਹ ਦੋਵੇਂ ਭਲਵਾਨੀ ਕਰਦੇ ਜੀ?
ਭਲਵਾਨੀ ਨੇ ਇਹਨਾਂ ਦੀ ਸਪਲੀਮੈਂਟ ਦੀ ਦੁਕਾਨ ਹੈਗੀ ਹੈ ਜੀ ਡਾਕਟਰ ਬਹਿਲ ਦੀ ਗਲੀ ਦੇ ਵਿੱਚ, ਭਲਵਾਨ ਸਪਲੀਮੈਂਟ ਦੇ ਨਾਂ ਤੇ ਜੀ।
ਇਹ ਉਹਨਾਂ ਵੱਲੋਂ ਮਾਰਿਆ ਗਿਆ ਇਹਨੂੰ?
ਹਾਂਜੀ, ਉਹਨਾਂ ਵੱਲੋਂ ਮਾਰਿਆ ਗਿਆ। ਘਰੇ ਬੁਲਾ ਕੇ। ਇਹ ਦੋਵੇਂ ਸਾਰੇ ਸੱਜਣ ਸੀ ਜੀ, ਇਕੱਠੇ ਬਹਿ ਕੇ ਖਾਂਦੇ ਪੀਂਦੇ ਸੀ, ਠੀਕ ਹੈ ਜੀ, ਪਾਰਟੀਆਂ ਸਾਲਟੀਆਂ ਸਾਰਾ ਕੁਝ ਕਰਦੇ ਸੀ। ਧੋਖਾ ਕੀਤਾ ਜੀ, ਘਰੇ ਬੁਲਾ ਕੇ ਮਾਰਿਆ ਜੀ।
ਜਦੋਂ ਬੱਚਾ ਜਿਉਂਦਾ ਸੀ ਉਹਨੇ ਬਿਆਨ ਦਿੱਤੇ ਸੀ?
ਉਹਨੇ ਬਿਆਨ ਦਿੱਤੇ ਜੀ, ਅੱਜ ਤੋਂ ਗਿਆਰਾਂ ਛੇ ਨੂੰ ਬਿਆਨ ਦਿੱਤੇ ਸੀ, ਪਰਚਾ ਦਰਜ ਹਜੇ ਤੱਕ ਨਹੀਂ ਕੀਤਾ ਗਿਆ ਸੀ।
ਪਰ ਪਰਚਾ ਹੁਣ ਦਰਜ ਹੋਇਆ?
ਹੁਣ ਬ- ਅੱਜ ਦੀ ਤਰੀਕ ਵਿੱਚ ਦਰਜ ਹੋਇਆ ਜੀ।
ਮਾਤਾ ਜੀ, ਕੀ ਨਾਮ ਹੈ ਤੇ ਤੁਹਾਡੇ ਬੇਟੇ ਦਾ ਕੀ ਨਾਮ ਸੀ?
ਮੇਰੇ ਮੇਰਾ ਨਾਮ ਕਾਂਤਾ ਹੈ। ਮੇਰੇ ਬੱਚੇ ਨਾਲ ਗੋਰ ਪਿਆ ਨਾਲ ਧੱਕਾ ਹੋਇਆ ਹੈ। ਮੇਰੇ ਬੱਚਾ ਇੰਨੇ ਜੋਗਾ ਨਹੀਂ ਹੈਗਾ। ਘਰੋਂ ਲੈ ਕੇ ਗਏ ਨੇ, ਘਰੋਂ ਜਾ ਕੇ ਉਹਨਾਂ ਨੇ ਕੁਝ ਕੀਤਾ ਹੈ। ਮੈਨੂੰ ਇਨਸਾਫ ਚਾਹੀਦਾ ਹੈ। ਮੇਰੇ ਇੱਥੇ ਉਹ ਆ ਕੇ ਪਿੱਟਣ ਜਿਵੇਂ ਅਸੀਂ ਪਿੱਟਦੇ ਪਏ ਆ। ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ। ਨਹੀਂ।